ਓਹੋ, ਮਸਾਂ ਹੀ ਕੰਮ ਕਰਕੇ ਨਾ ਤੇ ਵਿਹਲੀ ਹੋਈ ਆ, ਮਸਾਂ ਹੀ ਰੋਟੀਆਂ ਪਕਾਈਆਂ ਵਾ। ਉੱਤੋਂ ਇੰਨੀ ਗਰਮੀ ਤੇ ਰਸੋਈ ਵਿੱਚ ਇੰਨਾ ਪਸੀਨਾ ਆਉਂਦਾ ਨਾ, ਕੋਈ ਕਹਿਣ ਦੀ ਗੱਲ ਨਹੀਂ ਆ। ਸ਼ੁਕਰ ਆ ਕੰਮ ਨਿਬੜਿਆ। ਇਹੋ ਜਿਹਿਆਂ 'ਚ ਤੇ ਕਈ ਪ੍ਰਾਹੁਣੇ ਜਿਨ੍ਹਾਂ ਦੇ ਆ ਜਾਣ ਨਾ, ਉਹਨਾਂ ਦੇ ਵੀ ਬੜਾ ਮਾੜਾ ਹਾਲ ਹੁੰਦਾ ਵਾ। ਆਪਣੀ ਰੋਟੀ ਨਹੀਂ ਲੱਥਦੀ ਤੇ ਬਗਾਨਿਆਂ ਦੀ ਕਿੱਥੋਂ ਲਾਹੁਣੀ ਹੁੰਦੀ ਆ। ਤੇ ਉਹੋ ਜਿਹੇ ਕਈ ਵਾਰ ਬੇਸ਼ਰਮ ਪ੍ਰਾਹੁਣੇ ਆ ਜਾਂਦੇ ਗਰਮੀ ਵਿੱਚ, ਅਗਲਿਆਂ ਦੇ ਭਾਅ ਦੀ ਬਣਾ ਦਿੰਦੇ ਗਰਮੀ 'ਚ। ਆਪ ਰੋਟੀ ਪਾਣੀ ਤੋਂ ਬਚਣ ਲਈ ਇੱਥੇ ਆ ਜਾਂਦੇ ਆ ਵੀ ਕਿਸੇ ਕੋਲ ਦੋ ਚਾਰ ਦਿਨ ਰਹਿਣ ਜਾਂਦੇ ਆ ਤੇ ਨਾਲੇ ਖਾਵਾਂਗੇ ਬਹਿ ਕੇ ਤੇ ਏਸੀ ਦੀ ਹਵਾ ਲਾਂਗੇ। ਚਲੋ, ਮੇਰਾ ਤੇ ਕੰਮ ਨਿਬੜ ਗਿਆ, ਆਪੇ ਹੁਣ ਪਾ ਪੂ ਕੇ ਖਾ ਲੈਣਗੇ, ਮੈਂ ਜਾਂਦੀ ਆ।
ਹੈਲੋ, ਆਉਣ ਲੱਗੀ ਆ? ਚੱਲ ਆ ਜਾ ਫਿਰ, ਕੋਈ ਗੱਲ ਨਹੀਂ, ਤੇ ਮੈਂ ਬਾਜ ਨੂੰ ਭੇਜ ਦਿੰਨੀ ਆ। ਤੇ ਆਰਾਮ ਨਾਲ ਆਵੀਂ, ਕੋਈ ਨਹੀਂ, ਉਹ ਗੱਡੀ ਲੈ ਕੇ ਆਉਂਦਾ, ਤੈਨੂੰ ਲੈ ਆਉਂਦਾ ਵਾ, ਅੱਗੇ ਬਹਿ ਕੇ ਆਵੀਂ ਤੂੰ, ਏਸੀ ਚਲਾ ਲਿਓ ਗੱਡੀ ਦਾ। ਆਰਾਮ ਨਾਲ ਆਵੀਂ ਤੂੰ, ਕੋਈ ਗੱਲ ਨਹੀਂ, ਰਹੋ ਜਿੰਨੇ ਦਿਨ ਮਰਜ਼ੀ। ਤੇਰਾ ਆਪਣਾ ਘਰ ਵਾ, ਤੂੰ ਜਿੰਨੇ ਦਿਨ ਮਰਜ਼ੀ ਰਵੀਂ। ਗਰਮੀਆਂ ਹੈਗੀਆਂ, ਇੱਥੇ ਕੀ ਕਰਨਾ ਤੂੰ? ਚਲੋ ਠੀਕ ਆ, ਭੇਜ ਦੂੰਗੀ, ਭੇਜ ਦੂੰ ਛੇਤੀ।
ਹੈਂ, ਮੰਮੀ ਕਿੰਨਾ ਗੱਲ ਕਰਨ ਡੇ ਆ? ਹੁਣ ਇੰਨੀ ਗਰਮੀ 'ਚ ਕਿਹੜਾ ਆਉਣ ਲੱਗਾ ਆ? ਕਿਹਨੂੰ ਆਪਣੇ ਘਰ ਵੀ ਟਿਕਾ ਨਹੀਂ ਹੈਗਾ। ਆਪਣੀਆਂ ਰੋਟੀਆਂ ਮਸਾਂ ਲਾਈ ਦੀਆਂ ਨੇ, ਪਤਾ ਨਹੀਂ ਹੁਣ ਕਿਹੜਾ ਆਉਣ ਲੱਗਾ ਈ। ਚੱਲ ਪੁੱਛਦੀ ਆ ਜਾ ਕੇ। ਮੰਮੀ, ਕਿਹਨੂੰ ਫੋਨ ਕਰਨ ਡੇ ਸੀ? ਕਿਹੜਾ ਆਉਣ ਲੱਗਾ ਆ?
ਕੁੜੀ ਮੇਰੀ ਆਉਣ ਲੱਗੀ ਆ।
ਅੱਛਾ।
ਹਾਂ, ਉਹਨੇ ਰਹਿਣਾ 10 ਕੁ ਦਿਨ, ਛੁੱਟੀਆਂ ਪਈਆਂ ਨਾ ਬੱਚਿਆਂ ਨੂੰ।
ਅੱਛਾ, ਅੱਛਾ, ਉਹਨੇ ਰਹਿਣਾ।
ਰਹਿਣਾ ਉਹਨੇ 10 ਦਿਨ।
ਗਰਮੀ ਕਿੰਨੀ ਆ। ਤੇ ਇਕੱਲੇ ਆਉਣਾ ਕਿ ਹੋਰ ਵੀ ਕਿਸੇ ਨੇ ਆਉਣਾ ਨਾਲ?
ਨਹੀਂ, ਬੱਚਿਆਂ ਨੇ ਵੀ ਆਉਣਾ, ਪ੍ਰਾਹੁਣੇ ਨੇ ਵੀ ਆਉਣਾ।
ਉਹਨਾਂ ਵੀ ਰਹਿਣਾ ਵਾ ਨਾਲ?
ਹਾਂ।
ਅੱਛਾ। ਇੰਨੀ ਗਰਮੀ ਆ, ਉਹਨੇ ਤੇ ਕਿਤੇ ਗਲਾਸ ਚੁੱਕ ਕੇ ਨਹੀਂ ਇੱਧਰ ਦਾ ਇੱਧਰ ਕਰਨਾ, ਮੇਰੇ ਭਾ ਦਾ ਸਿਆਪਾ ਪੈ ਜਾਣਾ, ਨਾਲ ਸਾਰੀ ਟੱਬਰ ਆਉਣ ਡਿਆ। ਉਹ ਤੇ ਚੱਲ ਮੰਮੀ ਵਧੀਆ ਗੱਲ ਆ ਆਉਣ ਡੇ ਆ ਤੇ, ਪਰ ਗਰਮੀ ਬੜੀ ਆ, ਰੋਟੀਆਂ ਤੇ ਆਪਣੀਆਂ ਹੀ ਮਸਾਂ ਲੱਥਦੀਆਂ ਨੇ, ਇੰਨੇ ਮੇਲ ਦੀਆਂ ਕਿੱਥੋਂ ਲਾਹੁਣੀਆਂ ਸੌਖੀਆਂ ਇੰਨੀ ਗਰਮੀ ਵਿੱਚ?
ਤੇਰਾ ਬੜਾ ਮੂੰਹ ਬਣ ਗਿਆ।
ਤੁਹਾਡਾ ਮੇਰਾ ਮੂੰਹ ਬਣਿਆ ਦਿਖਣ ਡਿਆ, ਉਹਨਾਂ ਦਾ ਨਹੀਂ ਮੂੰਹ ਬਣਿਆ ਦਿਖਦਾ?
ਹਾਂ, ਤੇ ਧੀਆਂ ਆਉਂਦੀਆਂ ਹੁੰਦੀਆਂ ਵਾ, ਉਹਨਾਂ ਦੇ ਵੀ ਪੇਕਿਆਂ ਦਾ ਘਰ ਆ।
ਉਹ ਤੇ ਹੈਗਾ, ਪਰ ਉਹਨਾਂ ਨੇ ਤੇ ਲਾਗੇ ਗਲਾਸ ਚੁੱਕ ਕੇ ਨਹੀਂ ਇੱਧਰ ਦਾ ਇੱਧਰ ਕਰਨਾ, ਨਾ ਕੋਈ ਕੰਮ 'ਚ ਹੱਥ ਵਟਾਉਣਾ ਤੇ ਨਾ ਤੁਸੀਂ ਵਟਾਉਣਾ ਹੱਥ।
ਤੇ ਆਪਣੇ ਘਰ ਉਹ ਕਰਦੇ ਹੀ ਆਉਣਾ ਉਹਨਾਂ ਨੇ। ਇੱਥੇ ਚਾਰ ਦਿਨ ਉਹਦੀਆਂ ਰੋਟੀ ਪਕਾ ਦੇਂਗੀ ਤੇ ਫਿਰ ਕੀ ਹੋਊਗਾ? ਆਪਣੀਆਂ ਨਹੀਂ ਲਾਹੁੰਦੀ ਤੂੰ?
ਤੁਸੀਂ ਏਦਾਂ ਕਰੋ ਹਾਂ, ਆਪਣੀਆਂ ਤੇ ਦੋ ਚਾਰ ਲਾਹੁਣੀਆਂ ਹੁੰਦੀਆਂ, ਤੁਸੀਂ ਕੋਈ ਕੰਮ ਵਾਲੀ ਰਖਾ ਲਓ ਓਨੇ ਦਿਨ।
ਅੱਛਾ, ਉਹਨਾਂ ਦੇ ਚਾਰ ਫੁਲਕੇ ਲਾਹੁਣ ਤੇ ਮੈਂ ਕੰਮ ਵਾਲੀ ਰੱਖਾਂ? ਕੰਮ ਵਾਲੀ ਪਤਾ ਕਿੰਨੇ ਪੈਸੇ ਮੰਗਦੀ ਆ? ਕੰਮ ਵਾਲੀ ਰੱਖਣ ਦੀ ਕੀ ਲੋੜ ਵਾ? ਆਪੇ ਹੀ ਕਰ ਲਾਂਗੇ, ਕੋਈ ਨਹੀਂ, ਰਲ ਮਿਲ ਕੇ।
ਚਲੋ ਠੀਕ ਆ, ਮੈਨੂੰ ਪਤਾ ਜਿੰਨਾ ਕੁ ਰਲ ਮਿਲ ਕੇ ਕਰਨਾ। ਮੈਂ ਵੀ ਚਲ ਜਾਂਦੀ ਪੇਕੇ, 10 ਦਿਨ ਰਹਿ ਕੇ ਆਉਂਦੀ ਆਰਾਮ ਨਾਲ।
ਓਹੋ, ਇਹ ਤੇ ਮੈਂ ਪੰਗਾ ਹੀ ਲੈ ਲਿਆ ਇਹਨੂੰ ਛੇੜ ਕੇ। ਜੇ ਚਲ ਗਈ ਤੇ ਮੈਂ ਕਿੱਥੋਂ ਰੋਟੀ ਪਾਣੀ ਕਰੂੰਗੀ? ਮੈਥੋਂ ਤੇ ਇੰਨਾ ਕੰਮ ਵੀ ਨਹੀਂ ਹੋਣਾ। ਕੋਈ ਗੱਲ ਨਹੀਂ, ਰਲ ਮਿਲ ਕੇ ਕੰਮ ਕਰ ਲਿਆ ਕਰਾਂਗੇ।
ਚਲੋ ਠੀਕ ਆ, ਮੈਂ ਨਹੀਂ ਗੁੱਸਾ ਕਰਦੀ। ਤੁਸੀਂ ਏਦਾਂ ਕਰੋ ਕਿ ਮੈਨੂੰ ਪੰਜ ਸੂਟ ਦਵਾ ਦਿਓ, ਫੇਰ ਨਹੀਂ ਮੈਂ ਜਾਂਦੀ ਪੇਕੇ।
ਅੱਛਾ, ਤੇ ਪੰਜ ਸੂਟ ਦਵਾ ਦੂੰਗੀ, ਇਹਦੀ ਕਿਹੜੀ ਗੱਲ ਵਾ?
ਹਾਂਜੀ, ਉਹ ਕਿੱਦਾਂ ਦਵਾਓਗੇ?
ਦਵਾ ਦੂੰਗੀ ਮੈਂ, ਤੇਰੀ ਅਲਮਾਰੀ 'ਚ ਸੂਟ ਬੜੇ ਪਏ ਆ ਤੇ ਉਹਨਾਂ ਨੂੰ ਮੈਂ ਪੈਕ ਕਰ ਦੇਣਾ ਵਾ ਤੇ ਪੈਕ ਕਰਕੇ ਤੈਨੂੰ ਫੜਾ ਦੇਣੇ ਲਿਆ ਕੇ।
ਤੇ ਮੈਨੂੰ ਪਤਾ ਹੀ ਨਹੀਂ ਲੱਗਣਾ।
ਤੈਨੂੰ ਪਤਾ ਹੀ ਨਹੀਂ ਲੱਗਣਾ।
ਤੁਸੀਂ ਬੜੇ ਸਿਆਣੇ ਜੇ, ਏਦਾਂ ਥੋੜੀ ਕੰਮ ਚੱਲਦੇ ਆ।
ਹਾਂ।
ਜੇ ਤੁਸੀਂ ਮੈਨੂੰ ਪੰਜ ਸੂਟ ਦਵਾਉਣੇ ਠੀਕ ਆ, ਨਹੀਂ ਤੇ ਮੈਂ ਵੀ ਨਹੀਂ ਪਕਾਉਂਦੀ ਰੋਟੀਆਂ, ਮੈਂ ਵੀ ਚੱਲੀ ਆ ਫਿਰ।
ਓਹੋ, ਤੂੰ ਤੇ ਗੁੱਸਾ ਹੀ ਕਰ ਗਈ। ਗੁੱਸਾ ਕਾਹਨੂੰ ਕਰਦੀ? ਬਣਾ ਦੂੰ ਤੈਨੂੰ ਮੈਂ ਪੰਜ ਸੂਟ।
ਓਹੋ, ਕਿੰਨਾ ਸਵਾਦ ਆ ਭੁਜੀਆ। ਓਹੋ, ਜੀ ਕਰਦਾ ਵਾ ਕਿ ਸਾਰਾ ਦਿਨ ਖਾਂਦੀ ਰਵਾਂ। ਉਹ ਮੈਨੂੰ ਲੱਗਦਾ ਮੇਰੀ ਸੱਸ ਆਉਂਦੀ ਓ, ਛੇਤੀ ਛੇਤੀ ਪਕਾ।
ਕੀ ਖਾਣ ਡਈ ਆਂ?
ਕੁਛ ਨਹੀਂ, ਭੁਜੀਆ ਖਾਣ ਡਈ ਹਾਂ।
ਤੇ ਸਿਰ ਬੰਨਿਆ ਈ?
ਮੇਰਾ ਨਾ ਸਿਰ ਬੜਾ ਪੀੜ ਹੋਣ ਡਿਆ ਸੀ।
ਤੇ ਸਿਰ ਪੀੜ ਹੋਣ ਡਿਆ ਤੇ ਘੁੱਟਣ ਤੋਂ ਢਿੱਡ ਡਈ ਆ?
ਉਹ ਮੇਰੇ ਢਿੱਡ ਵੀ ਪੀੜ ਹੋਣ ਡਿਆ ਸੀ ਨਾ, ਪੇਟ ਖਰਾਬ ਹੋਇਆ ਸੀ ਮੇਰਾ।
ਆ ਤੇ ਤਾਂ ਕਰਕੇ ਭੁਜੀਆ ਜੋ ਢਾਏ ਚੜਦਾ ਖਾਈ ਜਾਨੀ ਉਦੋਂ।
ਉਹ ਕੁਛ ਨਹੀਂ, ਸਵਾਦ ਬੜਾ ਲੱਗਦਾ ਨਾ, ਤਾਂ ਖਾਈ ਜਾਂਦੀ ਆ।
ਆ ਤੇ ਸਵਾਦ ਵੀ ਭਾਵੇਂ ਚੀਜ਼ ਲੱਗੇ ਤੇ ਫਿਰ ਵੀ ਹਿਸਾਬ ਦੀ ਖਾਣੀ ਚਾਹੀਦੀ ਆ ਨਾ।
ਹਾਂਜੀ, ਉਹ ਤੁਸੀਂ ਤੇ ਮੇਰੇ ਪਿੱਛੇ ਹੀ ਪੈ ਗਏ। ਕੋਈ ਗੱਲ ਨਹੀਂ, ਇਹ ਵੀ ਚੀਜ਼ਾਂ ਖਾਣ ਨੂੰ ਹੀ ਬਣੀਆਂ ਨੇ। ਉਹ ਮੇਰਾ ਫੋਨ ਸਾਇਲੈਂਟ ਲੱਗਦਾ ਵੱਜਣ ਡਿਆ। ਮੇਰੇ ਭਰਾ ਦਾ ਫੋਨ ਆ, ਚੁੱਕਦੀ ਆ ਭਲਾ ਕੀ ਕਹਿੰਦੇ ਆ। ਹੈਲੋ, ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਹੋਰ ਠੀਕ ਠਾਕ ਬਾਲ ਬੱਚੇ ਸਭ? ਅੱਛਾ, ਠੀਕ ਜੀ। ਆਉਣਾ ਤੁਸੀਂ ਮੇਰੇ ਕੋਲ? ਮੈਨੂੰ ਤੇ ਖੁਸ਼ ਕਰਤਾ ਤੁਸੀਂ ਇਹ ਖੁਸ਼ਖਬਰੀ ਦੇ ਕੇ। ਅੱਛਾ, 10-20 ਦਿਨ ਰਹਿਣਾ ਵੀ ਆ ਤੁਸੀਂ? ਸਾਰੇ ਨੇ ਆਉਣਾ, ਬੱਚਿਆਂ ਨੇ, ਭਾਬੀ ਨੇ, ਸਭ ਨੇ ਆਉਣਾ ਏ? ਚਲੋ ਵਧੀਆ ਗੱਲ ਆ ਜੇ ਤੁਸੀਂ ਆਉਣਾ ਤੇ, ਬਹੁਤ ਵਧੀਆ ਗੱਲ ਆ। ਹਾਂਜੀ ਹਾਂਜੀ, ਤੇ ਕੋਈ ਨਹੀਂ, ਸਵੇਰੇ ਟਾਈਮ ਨਾਲ ਆ ਜਿਓ ਫਿਰ। ਹਾਂਜੀ, ਟਾਈਮ ਨਾਲ ਆ ਜਿਓ। ਮੰਮੀ ਜੀ, ਮੇਰੇ ਵੀ ਭਰਾ ਭਾਬੀ ਆਉਂਦੇ ਆ ਤੇ ਉਹਨਾਂ ਵੀ ਰਹਿਣਾ ਵਾ 10-15 ਦਿਨ।
ਮੇਰੀ ਕੁੜੀ ਨੇ ਵੀ ਆ ਜਾਣਾ ਕੱਲ ਸ਼ਾਮਾਂ ਨੂੰ 5 ਵਜੇ ਵਾਲੀ ਗੱਡੀ ਤੇ।
ਮੰਮੀ ਜੀ, ਮੈਂ ਸੋਚਣ ਡਈ ਕਿ ਪ੍ਰਾਹੁਣੇ ਹੁਣ ਜ਼ਿਆਦਾ ਹੀ ਹੋ ਜਾਣੇ ਆ ਤੇ ਤੁਸੀਂ ਕੋਈ ਕੰਮ ਵਾਲੀ ਰਖਾ ਹੀ ਲਓ।
ਕੰਮ ਵਾਲੀ ਕੀ ਕਰਨੀ ਹੈ? ਜਿੱਥੇ ਤੇਰੇ ਭਰਾ ਭਰਜਾਈ ਰੋਟੀ ਖਾਣਗੇ, ਉੱਥੇ ਮੇਰਾ ਧੀ ਜਵਾਈ ਵੀ ਖਾ ਲੂਗਾ।